ਸਤਿ ਸ਼੍ਰੀ ਅਕਾਲ, ਮੇਰਾ ਨਾਮ ਓਸ਼ੀਨ ਹਸਤੀਰ ਹੈ। ਮੈਂ ਲੁਧਿਆਣਾ ਦੇ ਬੀਸੀਐਮ ਸਕੂਲ ਦੀ ਛੇਵੀਂ ਲੀਲੀ ਵਿੱਚ ਪੜ੍ਹਦੀ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਕਵਿਤਾ ਸੁਣਾਉਣ ਜਾ ਰਹੀ ਹਾਂ, ਜਿਸ ਦਾ ਸਿਰਲੇਖ ਹੈ ਧੀਆਂ ਦਾ ਸਤਿਕਾਰ। ਨੀ ਭੈਣੇ ਜਦ ਮੈਂ ਸਕੂਲੇ ਜਾਵਾਂ, ਨੀ ਭੈਣੇ ਜਦ ਮੈਂ ਸਕੂਲੇ ਜਾਵਾਂ, ਕਿਉਂ ਬਾਰੀ 'ਚ ਤੈਨੂੰ ਤੱਕਦਾ ਪਾਵਾਂ, ਕਿਉਂ ਬਾਰੀ 'ਚ ਤੈਨੂੰ ਤੱਕਦਾ ਪਾਵਾਂ। ਨੀ ਨਿੱਕੀਏ ਜਦ ਮਾਂ ਚੂਰੀ ਖਵਾਵੇ, ਨੀ ਨਿੱਕੀਏ ਜਦ ਮਾਂ ਚੂਰੀ ਖਵਾਵੇ, ਕਿਉਂ ਤੂੰ ਦੂਰੋਂ ਹੀ ਜੀ ਲਲਚਾਵੇ, ਕਿਉਂ ਤੂੰ ਦੂਰੋਂ ਹੀ ਜੀ ਲਲਚਾਵੇ। ਨੀ ਅੜੀਏ, ਨੀ ਅੜੀਏ, ਦੱਸ ਮੈਨੂੰ ਕਿਉਂ ਤੇਰੀਆਂ ਨਿੱਕੀਆਂ ਨਿੱਕੀਆਂ ਅੱਖਾਂ ਵਿੱਚੋਂ ਮੈਨੂੰ ਅਧੂਰੇ ਚਾਅ ਦਿਸਦੇ ਨੇ। ਨੀ ਨਿੱਕੀਏ ਦੱਸ ਮੈਨੂੰ ਕਿਉਂ ਤੇਰੀਆਂ ਨਿੱਕੀਆਂ ਨਿੱਕੀਆਂ ਅੱਖਾਂ ਵਿੱਚੋਂ ਮੈਨੂੰ ਅਧੂਰੇ ਚਾਅ ਦਿਸਦੇ ਨੇ। ਨੀ ਅੜੀਏ ਦੱਸ ਮੈਨੂੰ ਜਦ ਮੈਂ ਸਕੂਲੇ ਜਾਵਾਂ, ਨੀ ਅੜੀਏ ਦੱਸ ਮੈਨੂੰ ਜਦ ਮੈਂ ਸਕੂਲੇ ਜਾਵਾਂ, ਕਿਉਂ ਤੇਰੀਆਂ ਅੱਖਾਂ ਵਿੱਚੋਂ ਹੰਝੂ ਰਿਸਦੇ ਨੇ, ਕਿਉਂ ਤੇਰੀਆਂ ਅੱਖਾਂ ਵਿੱਚੋਂ ਹੰਝੂ ਰਿਸਦੇ ਨੇ। ਨੀ ਲਾਡੋ ਕਿਉਂ ਸਭ ਤੈਨੂੰ ਪਰਾਈ ਆਖਦੇ ਨੇ, ਨੀ ਲਾਡੋ ਕਿਉਂ ਸਭ ਤੈਨੂੰ ਪਰਾਈ ਆਖਦੇ ਨੇ, ਔਖੇ ਵੇਲੇ ਸਾਡੇ ਘਰ ਦੀ ਨਿਆਈ ਆਖਦੇ ਨੇ, ਔਖੇ ਵੇਲੇ ਸਾਡੇ ਘਰ ਦੀ ਨਿਆਈ ਆਖਦੇ ਨੇ। ਤੇਰੇ ਨਿੱਕੇ ਨਿੱਕੇ ਪੈਰ ਮੈਨੂੰ ਤਾਂ ਜਾਨ ਤੋਂ ਵੀ ਪਿਆਰੇ ਨੇ, ਤੇਰੇ ਨਿੱਕੇ ਨਿੱਕੇ ਪੈਰ ਮੈਨੂੰ ਤਾਂ ਜਾਨ ਤੋਂ ਵੀ ਪਿਆਰੇ ਨੇ, ਪਰ ਕਿਉਂ ਬੇਰੀਆਂ 'ਚ ਬੰਨ੍ਹ ਕੇ ਰੱਖਦੇ ਸਾਰੇ ਨੇ, ਪਰ ਕਿਉਂ ਬੇਰੀਆਂ 'ਚ ਬੰਨ੍ਹ ਕੇ ਰੱਖਦੇ ਸਾਰੇ ਨੇ। ਚੱਕ ਲੈ ਬਸਤਾ ਤੈਨੂੰ ਮੈਂ ਆਪਣੇ ਨਾਲ ਸਕੂਲ ਲੈ ਜਾਵਾਂ, ਚੱਕ ਲੈ ਬਸਤਾ ਤੈਨੂੰ ਮੈਂ ਆਪਣੇ ਨਾਲ ਸਕੂਲ ਲੈ ਜਾਵਾਂ, ਤੇਰੇ ਨਿੱਕੇ ਨਿੱਕੇ ਹੱਥਾਂ ਨਾਲ ਲਿਖਣੀ ਤੈਨੂੰ ਤਕਦੀਰ ਸਿਖਾਵਾਂ, ਲਿਖਣੀ ਤੈਨੂੰ ਤਕਦੀਰ ਸਿਖਾਵਾਂ। ਜੇ ਮਾਂ ਆਖੇ ਤੈਨੂੰ ਪਰਾਈ, ਜੇ ਮਾਂ ਆਖੇ ਤੈਨੂੰ ਪਰਾਈ, ਮਾਂ ਨੂੰ ਮੈਂ ਸਮਝਾਵਾਂ ਕਿ ਧੀ ਉਸ ਮੁਸਕਾਨ ਦਾ ਨਾਮ ਹੈ ਜੋ ਖਿੜਦੀ ਨਸੀਬ ਵਾਲਿਆਂ ਦੇ ਘਰ ਹੈ, ਜੋ ਖਿੜਦੀ ਨਸੀਬ ਵਾਲਿਆਂ ਦੇ ਘਰ ਹੈ। ਮੈਂ ਸੁਣਿਆ ਕਿ ਧੀਆਂ ਪਹੁੰਚ ਗਈਆਂ ਨੇ ਚੰਦ ਤੱਕ, ਮੈਂ ਸੁਣਿਆ ਕਿ ਧੀਆਂ ਪਹੁੰਚ ਗਈਆਂ ਨੇ ਚੰਦ ਤੱਕ, ਪਰ ਇਹ ਵੀ ਸੁਣਿਆ ਇਹ ਗੱਲ ਨਾ ਪੁੱਜਣੀ ਲੋਕਾਂ ਦੇ ਮਨ ਤੱਕ, ਇਹ ਗੱਲ ਨਾ ਪੁੱਜਣੀ ਲੋਕਾਂ ਦੇ ਮਨ ਤੱਕ। ਮੈਂ ਦਾਦੀ ਨੂੰ ਪੁੱਛਣਾ ਤੇ ਮਾਂ ਨੂੰ ਵੀ ਪੁੱਛਣਾ, ਮੈਂ ਦਾਦੀ ਨੂੰ ਪੁੱਛਣਾ ਤੇ ਮਾਂ ਨੂੰ ਵੀ ਪੁੱਛਣਾ ਕਿ ਉਹ ਨਹੀਂ ਸੀ ਕਿਸੇ ਦੀਆਂ ਧੀਆਂ, ਕਿ ਉਹ ਨਹੀਂ ਸੀ ਕਿਸੇ ਦੀਆਂ ਧੀਆਂ। ਇਹ ਗੱਲ ਮੈਂ ਪੁੱਛਣੀ ਸਭ ਤੋਂ, ਇਹ ਗੱਲ ਮੈਂ ਪੁੱਛਣੀ ਸਭ ਤੋਂ, ਕਿਉਂ ਮੇਰੀ ਭੈਣ ਬਾਰੀ 'ਚ ਬੈਠੀ ਰੋਂਦੀ ਐ, ਕਿਉਂ ਮੇਰੀ ਭੈਣ ਬਾਰੀ 'ਚ ਬੈਠੀ ਰੋਂਦੀ ਐ। ਮੈਂ ਸਕੂਲ ਤਾਂ ਚਲਾ ਜਾਂਦਾ ਹਾਂ, ਮੈਂ ਸਕੂਲ ਤਾਂ ਚਲਾ ਜਾਂਦਾ ਹਾਂ, ਪਰ ਫਿਕਰ ਮਗਰੋਂ ਬਹੁਤ ਹੁੰਦੀ ਹੈ, ਪਰ ਫਿਕਰ ਮਗਰੋਂ ਬਹੁਤ ਹੁੰਦੀ ਹੈ। ਅੰਤ ਵਿੱਚ ਮੈਂ ਤੁਹਾਨੂੰ ਇਹ ਕਹਿਣਾ ਚਾਹਾਂਗੀ ਕਿ ਹਰ ਧੀ ਦੇ ਭਾਗਾਂ ਵਿੱਚ ਪਿਤਾ ਹੁੰਦਾ ਹੈ, ਪਰ ਹਰ ਪਿਤਾ ਦੇ ਭਾਗਾਂ ਵਿੱਚ ਧੀ ਨਹੀਂ ਹੁੰਦੀ ਹੈ। ਜਦ ਮੁੰਡਾ ਜੰਮਦਾ ਹੈ ਤਾਂ ਖੁਸ਼ੀਆਂ ਮਨਾਈ ਜਾਂਦੀ ਹੈ ਤੇ ਜਦ ਧੀ ਹੁੰਦੀ ਹੈ ਤੇ ਸੋਗ ਮਨਾਏ ਜਾਂਦੇ ਹੈ। ਕਿਉਂ? ਸਾਨੂੰ ਧੀਆਂ ਤੇ ਮੁੰਡਿਆਂ ਵਿੱਚ ਫਰਕ ਨਹੀਂ ਕਰਨਾ ਚਾਹੀਦਾ ਹੈ। ਧੰਨਵਾਦ।